ਸਿਵਲ ਹਸਪਤਾਲ ਮਲੋਟ ਵਿਖੇ ਨੌ ਮਰੀਜ਼ ਇੱਕ ਪੈਲਸ ਵਿੱਚ ਝੱਖੜ ਆਉਣ ਕਾਰਨ ਟੈਂਟ ਗਿਰ ਗਿਆ ਸੀ ਤੇ ਉਸ ਕਾਰਨ ਸਾਡੇ ਕੋਲ ਨੌ ਮਰੀਜ਼ ਦਾਖਲ ਹੋਏ ਤੇ ਉਹਨਾਂ ਦੇ ਅਸੀਂ ਟਾਂਕੇ ਤੇ ਹੋਰ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਅੱਗੇ ਛੁੱਟੀ ਦੇ ਦਿੱਤੀ ਹੈ। ਸਾਰੇ ਸਾਰੇ ਮਰੀਜ਼ ਠੀਕ ਹਨ।
ਜ਼ਿਆਦਾ ਗੰਭੀਰ ਤਾਂ ਨਹੀਂ ਸੀ?
ਨਹੀਂ, ਉਹਨਾਂ 'ਚ ਦੋਵਾਂ ਦੇ ਕਾਫੀ ਜ਼ਿਆਦਾ ਸੱਟ ਲੱਗੀ ਸੀ, ਪਰ ਉਹਨਾਂ ਦਾ ਅਸੀਂ ਇੱਥੇ ਹੀ ਟ੍ਰੀਟਮੈਂਟ ਕਰ ਦਿੱਤਾ ਸੀ ਤੇ ਹੁਣ ਉਹ ਠੀਕ ਹੈ।
ਕੋਈ ਲੇਡੀ ਬੱਚੇ ਵੀ ਸੀ ਸ਼ਾਮਲ?
ਇਸ 'ਚ ਲੇਡੀਜ਼ ਸੀ।
ਬੱਚਾ ਨਹੀਂ ਸੀ?
ਨਹੀਂ, ਬੱਚਾ ਕੋਈ ਨਹੀਂ ਸੀ।
ਕਿੰਨੇ ਕੁ ਵਜੇ ਆਏ ਸੀ ਰਾਤ?
ਇਹ ਤਕਰੀਬਨ 11 ਵਜੇ ਦੇ ਕਰੀਬ ਆਏ ਸਨ।
ਛੁੱਟੀ ਫਿਰ ਸਵੇਰੇ ਹੀ ਲੈ ਗਏ ਕਿ ਰਾਤ ਹੀ ਛੁੱਟੀ ਲੈ ਗਏ?
ਇਹ ਸਵੇਰੇ ਅੱਜ ਛੁੱਟੀ ਲੈ ਗਏ ਸੀ। ਸਿਵਲ ਹਸਪਤਾਲ ਮਲੋਟ ਵਿਖੇ ਨੌ ਮਰੀਜ਼ ਇੱਕ ਪੈਲਸ ਵਿੱਚ ਝੱਖੜ ਆਉਣ ਕਾਰਨ ਟੈਂਟ ਗਿਰ ਗਿਆ ਸੀ ਤੇ ਉਸ ਕਾਰਨ ਸਾਡੇ ਕੋਲ ਨੌ ਮਰੀਜ਼ ਦਾਖਲ ਹੋਏ ਤੇ ਉਹਨਾਂ ਦੇ ਅਸੀਂ ਟਾਂਕੇ ਤੇ ਹੋਰ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਅੱਗੇ ਛੁੱਟੀ ਦੇ ਦਿੱਤੀ ਹੈ। ਸਾਰੇ ਸਾਰੇ ਮਰੀਜ਼ ਠੀਕ ਹਨ।
ਜ਼ਿਆਦਾ ਗੰਭੀਰ ਤਾਂ ਨਹੀਂ ਸੀ?
ਨਹੀਂ, ਉਹਨਾਂ 'ਚ ਦੋਵਾਂ ਦੇ ਕਾਫੀ ਜ਼ਿਆਦਾ ਸੱਟ ਲੱਗੀ ਸੀ, ਪਰ ਉਹਨਾਂ ਦਾ ਅਸੀਂ ਇੱਥੇ ਹੀ ਟ੍ਰੀਟਮੈਂਟ ਕਰ ਦਿੱਤਾ ਸੀ ਤੇ ਹੁਣ ਉਹ ਠੀਕ ਹੈ।
ਕੋਈ ਲੇਡੀ ਬੱਚੇ ਵੀ ਸੀ ਸ਼ਾਮਲ?
ਇਸ 'ਚ ਲੇਡੀਜ਼ ਸੀ।
ਬੱਚਾ ਨਹੀਂ ਸੀ?
ਨਹੀਂ, ਬੱਚਾ ਕੋਈ ਨਹੀਂ ਸੀ।
ਕਿੰਨੇ ਕੁ ਵਜੇ ਆਏ ਸੀ ਰਾਤ?
ਇਹ ਤਕਰੀਬਨ 11 ਵਜੇ ਦੇ ਕਰੀਬ ਆਏ ਸਨ।
ਛੁੱਟੀ ਫਿਰ ਸਵੇਰੇ ਹੀ ਲੈ ਗਏ ਕਿ ਰਾਤ ਹੀ ਛੁੱਟੀ ਲੈ ਗਏ?
ਇਹ ਸਵੇਰੇ ਅੱਜ ਛੁੱਟੀ ਲੈ ਗਏ ਸੀ। ਸਿਵਲ ਹਸਪਤਾਲ ਮਲੋਟ ਵਿਖੇ ਨੌ ਮਰੀਜ਼ ਇੱਕ ਪੈਲਸ ਵਿੱਚ ਝੱਖੜ ਆਉਣ ਕਾਰਨ ਟੈਂਟ ਗਿਰ ਗਿਆ ਸੀ ਤੇ ਉਸ ਕਾਰਨ ਸਾਡੇ ਕੋਲ ਨੌ ਮਰੀਜ਼ ਦਾਖਲ ਹੋਏ ਤੇ ਉਹਨਾਂ ਦੇ ਅਸੀਂ ਟਾਂਕੇ ਤੇ ਹੋਰ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਅੱਗੇ ਛੁੱਟੀ ਦੇ ਦਿੱਤੀ ਹੈ। ਸਾਰੇ ਸਾਰੇ ਮਰੀਜ਼ ਠੀਕ ਹਨ।
ਜ਼ਿਆਦਾ ਗੰਭੀਰ ਤਾਂ ਨਹੀਂ ਸੀ?
ਨਹੀਂ, ਉਹਨਾਂ 'ਚ ਦੋਵਾਂ ਦੇ ਕਾਫੀ ਜ਼ਿਆਦਾ ਸੱਟ ਲੱਗੀ ਸੀ, ਪਰ ਉਹਨਾਂ ਦਾ ਅਸੀਂ ਇੱਥੇ ਹੀ ਟ੍ਰੀਟਮੈਂਟ ਕਰ ਦਿੱਤਾ ਸੀ ਤੇ ਹੁਣ ਉਹ ਠੀਕ ਹੈ।
ਕੋਈ ਲੇਡੀ ਬੱਚੇ ਵੀ ਸੀ ਸ਼ਾਮਲ?
ਇਸ 'ਚ ਲੇਡੀਜ਼ ਸੀ।
ਬੱਚਾ ਨਹੀਂ ਸੀ?
ਨਹੀਂ, ਬੱਚਾ ਕੋਈ ਨਹੀਂ ਸੀ।
ਕਿੰਨੇ ਕੁ ਵਜੇ ਆਏ ਸੀ ਰਾਤ?
ਇਹ ਤਕਰੀਬਨ 11 ਵਜੇ ਦੇ ਕਰੀਬ ਆਏ ਸਨ।
ਛੁੱਟੀ ਫਿਰ ਸਵੇਰੇ ਹੀ ਲੈ ਗਏ ਕਿ ਰਾਤ ਹੀ ਛੁੱਟੀ ਲੈ ਗਏ?
ਇਹ ਸਵੇਰੇ ਅੱਜ ਛੁੱਟੀ ਲੈ ਗਏ ਸੀ।